ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਤੇ ਅੱਜ ਸਾਡੇ ਭਰਾ ਆ ਗਏ ਸੀਗੇ, ਇਹਨਾਂ ਨੇ ਵੀ ਜਾਣਾ ਸੀ ਸਾਡੇ ਨਾਲ ਪ੍ਰਭਾਤ ਫੇਰੀ ਤੇ। ਆਪਾਂ ਪਹੁੰਚਣਾ ਸੀਗਾ, ਨਹਾ ਧੋ ਕੇ ਤੇ ਪਰਨਾ ਬੰਨ੍ਹ ਕੇ ਰੈਡੀ ਹੋ ਕੇ ਤੇ ਆਪਾਂ ਪਹੁੰਚ ਗਏ ਜੀ ਰਾਜਾ ਸਾਹਿਬ ਦੇ ਮਜ਼ਾਰੇ, ਜਿੱਥੇ ਦੂਜੀ ਪ੍ਰਭਾਤ ਫੇਰੀ ਆਉਂਦੀ ਹੈ ਦਰਵਾਜ਼ੇ ਦੇ ਵਿੱਚ। ਤੇ ਆਪਾਂ ਸਾਰੇ ਉੱਥੇ ਸੰਗਤਾਂ ਦਾ ਆਉਣਾ ਜਾਣਾ ਜਿਹੜਾ ਚੱਲ ਰਿਹਾ ਸੀਗਾ ਤੇ ਸੰਗਤ ਪਿਆਰ ਦੇ ਨਾਲ ਸਾਰੇ ਬੈਠ ਰਹੇ ਸੀਗੇ ਤੇ ਪ੍ਰਭਾਤ ਫੇਰੀ ਦੀ ਜਿਹੜੀ ਉਡੀਕ ਕਰ ਰਹੇ ਸੀਗੇ। ਸੰਗਤ ਸਾਰੀ ਦਰਬਾਰ ਦੇ ਵਿੱਚ ਬੈਠ ਕੇ ਤੇ ਨਾਭ ਕਮਲ ਰਾਜਾ ਸਾਹਿਬ ਜੀ ਦੀ ਬਰਸੀ ਦੇ ਸੰਬੰਧ ਦੇ ਵਿੱਚ ਜਿਹੜੀਆਂ ਪ੍ਰਭਾਤ ਫੇਰੀਆਂ ਰਾਜਾ ਸਾਹਿਬ ਦੇ ਮਜ਼ਾਰੇ ਨਿਕਲ ਰਹੀਆਂ ਤੇ ਸੰਗਤ ਸੈਲਫੀਆਂ ਲੈ ਕੇ ਆਪਣੀਆਂ ਫੋਟੋਆਂ ਦੇਖਦੀ ਹੋਈ। ਤੇ ਸ਼ਬਦ ਗਾਣ ਦਾ ਬਹੁਤ ਘੱਟ ਧਿਆਨ ਹੁੰਦਾ, ਜ਼ਿਆਦਾਤਰ ਤਾਂ ਫੋਟੋਆਂ ਖਿੱਚਣ ਦੇ ਵਿੱਚ ਹੀ ਹੁੰਦਾ ਸੰਗਤ ਦਾ ਧਿਆਨ, ਸਨੈਪਾਂ ਪਾਉਣ ਦੇ ਵਿੱਚ। ਅਤੇ ਪਿੰਡ ਦੀ ਸੰਗਤ, ਸਾਡੇ ਪਿੰਡ ਤੋਂ ਵੀ ਬਹੁਤ ਸੰਗਤ ਜਿਹੜੀ ਆ ਉਹ ਰਾਜਾ ਸਾਹਿਬ ਦੇ ਮਜ਼ਾਰੇ ਜਾਂਦੀ ਆ ਮੱਥਾ ਟੇਕਣ ਦੇ ਲਈ। ਵੱਖ ਵੱਖ ਪਿੰਡਾਂ ਤੋਂ ਜਿਹੜੀ ਸੰਗਤ ਆ ਉਹ ਸੇਵਾ ਵੀ ਕਰਨ ਆਉਂਦੀ ਆ ਅਤੇ ਪ੍ਰਸ਼ਾਦ ਵੀ ਲੈ ਕੇ ਆਉਂਦੇ ਆ ਸੰਗਤਾਂ ਨੂੰ ਵਰਤਾਉਣ ਦੇ ਲਈ ਉੱਥੇ। ਅਤੇ ਸੰਗਤ ਵੀ ਆਰਾਮ ਦੇ ਨਾਲ ਬੈਠ ਕੇ ਸ਼ਬਦ kirtan ਅਤੇ ਪ੍ਰਸ਼ਾਦ ਜਿਹੜਾ ਉਹ ਛਕਦੀ ਆ। ਅਤੇ ਪ੍ਰਭਾਤ ਫੇਰੀ ਧੰਨ ਰਾਮ ਕਮਲ ਰਾਜਾ ਸਾਹਿਬ ਜੀ ਦੇ ਬਰਸੀ ਦੇ ਸੰਬੰਧ ਦੇ ਵਿੱਚ ਜਿਹੜੀਆਂ ਪ੍ਰਭਾਤ ਫੇਰੀਆਂ ਨਿਕਲ ਰਹੀਆਂ ਅਤੇ ਸੰਗਤ ਸਾਰੀ ਉਡੀਕ ਕਰ ਰਹੀ ਸੀਗੀ ਪ੍ਰਭਾਤ ਫੇਰੀ ਦੀ। ਅਤੇ ਪ੍ਰਭਾਤ ਫੇਰੀ ਹਲੇ ਪਿੱਛੇ ਸੀਗੀ ਪਾਰਕ ਦੇ ਵਿੱਚ ਅਤੇ ਸਾਰੇ ਪ੍ਰਭਾਤ ਫੇਰੀ ਦੀ ਵੇਟ ਕਰ ਰਹੇ ਸੀ। ਲਓ ਜੀ, ਪ੍ਰਭਾਤ ਫੇਰੀ ਦੇ ਕਰੋ ਜੀ ਦਰਸ਼ਨ।
ਉੜਦੇ ਆਸਰੇ ਤੇਰੇ ਜੀ, ਅਸੀਂ ਉੜਦੇ ਆਸਰੇ ਤੇਰੇ ਜੀ, ਆਸਰੇ
ਸੰਗਤ ਜੀ ਧੱਕਾ ਨਾ ਮਾਰੋ ਜੀ।
ਉੜਦੇ ਆਸਰੇ ਤੇਰੇ ਜੀ, ਅਸੀਂ ਉੜਦੇ ਆਸਰੇ ਤੇਰੇ।
ਬਾਬੇ ਦੀ ਪਾਲਕੀ ਅੱਗੇ ਆ ਲੈਣ ਦਿਓ, ਚੱਲਦੇ ਚਲੋ ਜੀ।
ਅਸੀਂ ਉੜਦੇ ਆਸਰੇ ਤੇਰੇ, ਸੰਗਤ
ਸੰਗਤ ਜੀ ਚੱਲਦੇ ਚਲੋ, ਧੱਕਾ ਮੁੱਕੀ ਨਾ ਕਰੋ ਜੀ।
ਰਸਤਾ ਖਾਲੀ ਕਰ ਦਿਓ ਜੀ।
ਸੰਗਤ ਜੀ ਧੱਕਾ ਮੁੱਕੀ ਨਾ ਕਰੋ।
ਉੜਦੇ ਆਸਰੇ ਤੇਰੇ, ਸੰਗਤ ਚਰਨਾਂ ਦੇ ਨੇੜੇ। ਉੜਦੇ ਆਸਰੇ ਤੇਰੇ, ਸੰਗਤ ਚਰਨਾਂ ਦੇ ਨੇੜੇ।
ਹੈਲੋ, ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਉੱਚੀ ਸਵਰ ਵਿੱਚ ਇੱਕੋ ਵਾਰੀ ਗਿਣ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ।
ਸੰਗਤ ਸਾਰੀ ਆਈਏ ਚਾਵੇ, ਸੰਗਤ ਸਾਰੀ ਆਈਏ ਸਾਰਾ ਹੀ ਜਗ ਝੂਮੇ ਗਾਵੇ, ਸਾਰਾ ਹੀ ਜਗ ਝੂਮੇ ਗਾਵੇ।
ਰਾਜਾ ਦੀ ਬਲੀ, ਰਾਜਾ ਦੀ ਬਲੀ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸੰਗਤਾਂ ਦੇ ਚਰਨਾਂ ਦੇ ਵਿੱਚ ਅਰਦਾਸ ਹੈ ਕਿ ਜਿੱਥੇ ਵੀ ਥਾਂ ਮਿਲਦੀ ਹੈ ਬੈਠਣ ਦੀ ਕਿਰਪਾਲਤਾ ਕਰੋ।
ਗਾਵੇ ਤੇਰੇ ਸੰਗਤ ਚਰਨਾਂ ਦੇ ਨੇੜੇ।
ਹੈਲੋ, ਧੱਕੇ ਨਾ ਮਾਰੋ ਪਲੀਜ਼। ਡਾਕਟਰ ਨੂੰ ਇੱਥੇ ਖੜਾ ਰਹਿਣ ਦਿਓ।
ਆਏ ਹਰ ਪਾਸੇ ਨੇ ਲੰਗਰ ਲਗਾਏ, ਹਰ ਪਾਸੇ ਨੇ ਲੰਗਰ ਲਗਾਏ, ਹਰ ਪਾਸੇ ਨੇ ਲੰਗਰ ਲਗਾਏ। ਕੇ ਸ਼ਬਦ ਹੈ ਗਾਉਣਾ ਜੀ, ਅੱਜ ਰਾਜਾ ਸਾਹਿਬ ਨੇ ਆਉਣਾ। ਆਉਣਾ ਅੱਜ ਰਾਜਾ ਸਾਹਿਬ ਨੇ ਆਉਣਾ, ਅੱਜ ਰਾਜਾ ਸਾਹਿਬ ਆਉਣਾ, ਮੇਰੀ ਆਸ ਜਦੋਂ ਰਾਜਾ ਰਾਜਾ ਕਿਹਾ ਮੇਰੀ ਬੁਝ ਗਈ ਪਿਆਸ,
ਜਦੋਂ ਰਾਜਾ ਰਾਜਾ ਕਿਹਾ ਮੇਰੀ ਬੁਝ ਗਈ ਪਿਆਸ, ਜਦੋਂ ਰਾਜਾ ਰਾਜਾ ਕਿਹਾ ਮੇਰੀ ਬੁਝ ਗਈ ਪਿਆਸ।
ਨਿਗਾਹ ਮਿਹਰਬਾਨੀ ਕਰੋ raja sahib ਜੀ, ਨਿਗਾਹ ਮਿਹਰਬਾਨੀ ਕਰੋ raja sahib ਜੀ, ਥੰਮ ਜਾਵੇ ਦੁੱਖਾਂ ਵਾਲੀ ਪਾਉਣਾ।
ਤੇਰੇ ਤੋਂ ਬਗੈਰ raja sahib ਜੀ
ਮੇਰਾ ਇਸ ਦੁਨੀਆ ਤੇ ਕੌਣਾ,
ਤੇਰੇ ਤੋਂ ਬਗੈਰ raja sahib ਜੀ ਮੇਰਾ ਇਸ ਦੁਨੀਆ ਤੇ ਕੌਣਾ।
ਮੁਕੰਦਪੁਰੀ ਦਾ ਤੇਰੇ ਬਾਝੋਂ ਕੋਈ ਨਾ ਸਹਾਰਾ, ਰਹਿੰਦਾ ਸਾਨੂੰ ਹੀਰ ਸਦਾ ਇਹੋ ਕਰਦਾ ਵਿਚਾਰਾ,
ਰਹਿੰਦਾ ਸਾਨੂੰ ਹੀਰ ਸਦਾ ਇਹ ਕਰਦਾ ਵਿਚਾਰਾ, ਰਹਿੰਦਾ ਸਾਨੂੰ ਹੀਰ ਸਦਾ ਇਹ ਕਰਦਾ ਵਿਚਾਰਾ।
ਜੈਕਾਰਾ ਰਾਜਾ ਸਾਹਿਬ ਜੀ ਦਾ। ਸਾਧ ਸੰਗਤ ਜੀ, ਗੱਜ ਕੇ ਬੋਲਿਆ ਕਰੋ, ਬਾਕੀ ਗੱਲਾਂ ਛੱਡਿਆ ਕਰੋ। ਤੁਸੀਂ ਬਹੁਤ ਹੀ ਭਾਗਾਂ ਵਾਲੇ ਹੋ ਜੋ ਇੰਨਾ ਕੀਮਤੀ ਸਮਾਂ ਕੱਢ ਕੇ ਸੰਗਤ ਦੇ ਨਾਲ ਜੁੜੇ ਹੋ। ਦੁਨੀਆ ਦੀਆਂ ਗੱਲਾਂ ਨਾ ਕਰਿਆ ਕਰੋ, ਨਾਮ ਜਪਿਆ ਕਰੋ। ਮਹਾਰਾਜ ਨਾਮ ਜਪਾਉਣ ਲਈ ਆਏ ਸੀ, ਆਪਾਂ ਨਾਮ ਜਪਣ ਆਉਣਾ, ਨਾਮ ਬਾਣੀ ਹੀ ਜਪਣੀ ਹੈ। ਸ਼ਬਦ ਸਾਰਿਆਂ ਨੇ ਮਗਰ ਗੱਜ ਕੇ ਬੋਲਣਾ। ਜੈਕਾਰਾ ਰਾਜਾ ਸਾਹਿਬ ਜੀ ਦਾ। ਤੁਮ ਸਰਣਾਈ ਆਇਆ ਠਾਕੁਰ, ਤੁਮ ਸਰਣਾਈ ਆਇਆ। ਤੁਮ ਸਰਣਾਈ ਆਇਆ ਠਾਕੁਰ, ਤੁਮ ਸਰਣਾਈ ਆਇਆ।
ਤੋੜ ਜਾਏ ਗੁਰ ਤੇਰੇ ਤੇਰਾ ਦਰ ਐਸਾ, ਤੇਰਾ ਦਰ ਐਸਾ, ਲੱਖ ਪਾਪੀ ਤਰ ਗਏ ਜੀ, ਰਾਜੇ ਦਾ ਦਰ ਐਸਾ, ਰਾਜੇ ਦਾ ਦਰ ਐਸਾ। ਲੱਖਾਂ ਪਾਪੀ ਤਰ ਗਏ ਨੇ, ਰਾਜੇ ਦਾ ਦਰ ਐਸਾ, ਰਾਜੇ ਦਾ ਦਰ ਐਸਾ। ਲੱਖਾਂ ਪਾਪੀ ਤਰ ਗਏ ਨੇ, ਰਾਜੇ ਦਾ ਦਰ ਐਸਾ, ਰਾਜੇ ਦਾ ਦਰ ਐਸਾ। ਸਤਿਗੁਰ ਸੱਜਣ ਮਿਲਿਆ, ਔਗਣਾਂ ਦਾ ਮੈਂ ਭਰਿਆ, ਮੇਰੇ ਵਿੱਚ ਨਾ ਰਾਜਾ ਜੀ ਗੁਣ ਕੋਈ, ਔਗਣਾਂ ਦਾ ਮੈਂ ਭਰਿਆ। ਨਾਨਕ ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਤਨ ਮਨ ਜੀਵੈ ਹਰਿਆ, ਔਗਣਾਂ ਦਾ ਮੈਂ ਭਰਿਆ।
ਜਿੱਦਾਂ ਹੀ ਪ੍ਰਭਾਤ ਫੇਰੀ ਦੀ ਚੌਂਕੀ ਜਿਹੜੀ ਹੈ ਉਹ ਖਤਮ ਹੋਈ, ਸਮਾਪਤ ਹੋਈ, ਅਤੇ ਉੱਥੋਂ ਰਾਜਾ ਸਾਹਿਬ ਦੇ ਮਜ਼ਾਰੇ ਦੇ ਲਈ, ਪਵਿੱਤਰ ਸਥਾਨਾਂ ਦੇ ਲਈ ਜਿਹੜੀ ਪ੍ਰਭਾਤ ਫੇਰੀ ਰਵਾਨਾ ਹੋ ਗਈ। ਅਤੇ ਸੰਗਤ ਧੰਨ ਰਾਜਾ ਸਾਹਿਬ ਨਾਭ ਕਮਲ, ਧੰਨ ਰਾਜਾ ਸਾਹਿਬ ਨਾਭ ਕਮਲ, ਰਾਜਾ ਸਾਹਿਬ ਰਾਜਾ ਬਲੀ ਕਰ ਭਲੀ ਕਰਦੀ। ਗਲੀਆਂ ਦੇ ਵਿੱਚ ਜੈਕਾਰੇ ਲੱਗਦੇ, ਰਾਜੇ ਦੀ ਮਹਿਮਾ ਹੋ ਰਹੀ ਹੈ ਪੂਰੀ। ਅਤੇ ਰਾਜਾ ਸਾਹਿਬ ਕਿਰਪਾ ਕਰਨ, ਜੋ ਵੀ ਸੰਗਤ ਸ਼ਰਧਾ ਭਾਵਨਾ ਲੈ ਕੇ ਰਾਜਾ ਸਾਹਿਬ ਜੀ ਦੇ ਦਰਬਾਰ 'ਤੇ ਪਹੁੰਚਦੀ ਆ, ਮਹਾਰਾਜ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਨ, ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਰਾਜੇ ਦੇ ਦਰਬਾਰ ਰੌਣਕਾਂ ਲੱਗਦੀਆਂ ਰਹਿਣ ਅਤੇ ਸੰਗਤਾਂ ਵੱਧ ਚੜ੍ਹ ਕੇ ਰਾਜਾ ਸਾਹਿਬ ਜੀ ਦੇ ਦਰਬਾਰ 'ਤੇ ਸੇਵਾ ਕਰਦੀਆਂ ਰਹਿਣ। ਅਤੇ ਆਪਾਂ ਪਹੁੰਚ ਗਏ ਜੀ ਰਾਜਾ ਸਾਹਿਬ ਦੇ ਦਰਬਾਰ, ਜਿੱਥੇ ਧੰਨ ਨਾਭ ਕਮਲ ਰਾਜਾ ਸਾਹਿਬ ਜੀ ਦਾ ਪਵਿੱਤਰ ਦਰਬਾਰ ਹੈ। ਉੱਥੇ ਅਸੀਂ ਪਹੁੰਚ ਕੇ ਹੋਏ ਨਤਮਸਤਕ ਅਤੇ ਫਿਰ ਅਸੀਂ ਲੰਗਰ ਦੇ ਵਿੱਚ ਛਕੀ ਚਾਹ। ਲੰਗਰ 'ਚ ਚਾਹ ਛਕਣ 'ਤੇ ਉਪਰੰਤ ਨਾਲ ਛਕਿਆ ਇੱਕ ਇੱਕ ਪ੍ਰਸ਼ਾਦਾ ਅਤੇ ਆਪਾਂ ਫਿਰ ਆਉਣਾ ਸੀਗਾ ਪਿੰਡ ਨੂੰ ਵਾਪਸ। ਅਤੇ ਪ੍ਰਸ਼ਾਦਾ ਛਕ ਕੇ ਅਤੇ ਸੇਵਾਦਾਰ ਬਹੁਤ ਸੱਚੇ ਦਿਲੋਂ ਸ਼ਰਧਾ ਭਾਵਨਾ ਰੋਸਾ ਰਸੋਖਾਨਾ ਸ਼ਰਧਾ ਅਤੇ ਭਾਵਨਾ ਦਾ ਪ੍ਰਤੀਕ ਹੈ ਅਤੇ ਸ਼ਰਧਾ ਵੀ ਚਾਹੀਦੀ ਹੈ ਅਤੇ ਸਬਰ ਵੀ ਜਿਹੜਾ ਬਹੁਤ ਚਾਹੀਦਾ ਲੰਗਰ ਛਕਣ ਲਈ। ਲੰਗਰ ਵੀ ਭਾਗਾਂ ਵਾਲਿਆਂ ਨੂੰ ਨਸੀਬ ਹੁੰਦਾ। ਅਤੇ ਫਿਰ ਆਪਾਂ ਪਹੁੰਚ ਗਏ ਜੀ ਘਰੇ। ਘਰੇ ਪਹੁੰਚ ਕੇ ਅਤੇ ਮੈਡਮ ਨੇ ਕਰਤਾ ਆਪਣਾ ਕੰਮ ਸ਼ੁਰੂ ਅਤੇ ਆਪਾਂ ਨਹਾ ਧੋ ਕੇ ਅਤੇ ਆਪਾਂ ਜਾਣਾ ਸੀਗਾ ਅੱਜ ਬੰਗਿਆਂ ਆਪਣੇ ਕੰਮ 'ਤੇ। ਅਤੇ ਆਪਾਂ ਘਰੋਂ ਤਿਆਰ ਹੋ ਕੇ ਅਤੇ ਮੋਟਰਸਾਈਕਲ ਲੈ ਕੇ ਅਤੇ ਆਪਾਂ ਪਹੁੰਚ ਗਏ ਜੀ ਪ੍ਰੀ ਟਰੈਵਲ। ਉੱਥੋਂ ਆਪਾਂ ਚੱਲ ਗਏ ਜੀ ਆਪਣਾ ਚਾਏ ਵਾਲੇ ਦੇ। ਮੈਡਮ ਕਹਿੰਦੀ ਮੈਨੂੰ ਲੱਗੀ ਉਹ ਆ ਮੇਰਾ ਸਿਰ ਦੁਖਦਾ, ਮੈਨੂੰ ਕੋਲਡ ਕੌਫੀ ਲਿਆ ਕੇ ਦਿਓ। ਫਿਰ ਆਪਾਂ ਕੋਲਡ ਕੌਫੀ ਲਿਆ ਕੇ ਮੈਡਮ ਨੂੰ ਦਿੱਤੀ, ਮੈਡਮ ਹੋ ਗਈ ਖੁਸ਼। ਅਤੇ ਫਿਰ ਆਪਾਂ ਜਾਣਾ ਸੀਗਾ ਬੈਂਕ। ਬੈਂਕ ਤੋਂ ਪੈਸੇ ਜਮ੍ਹਾਂ ਕਰਾ ਕੇ ਅਤੇ ਜਾਨੂੰ ਮੈਂ ਦੇਖਿਆ ਤਾਂ ਬੱਦਲ ਹੀ ਬੱਦਲ ਹੋ ਗਿਆ। ਮੈਂ ਕਿਹਾ ਮਿੱਤਰੋ ਲਓ ਮੀਂਹ ਆਇਆ ਲਓ। ਹਾਲੇ ਗੱਲਾਂ ਹੀ ਕਰਦੇ ਸੀ ਕਿ ਰੱਬ ਦੀ ਐਸੀ ਕਿਰਪਾ ਹੋਈ, ਐਸੀ ਕਿਰਪਾ ਕੀਤੀ ਮਹਾਰਾਜ ਨੇ ਕਿ ਮੀਂਹ ਕਿਆ ਬਾਤਾਂ, ਅੱਧਾ ਘੰਟਾ ਮੀਂਹ ਇੰਨੇ ਜ਼ੋਰ ਦਾ ਮੀਂਹ ਪਿਆ ਕਿ ਮਹਾਰਾਜ ਦੇ ਰੰਗ ਉਹੀ ਜਾਣਦਾ, ਕਰੇ ਕਰਾਵੇ ਆਪੇ ਆਪ ਹੈ ਨਾ, ਜੋ ਮਹਾਰਾਜ ਨੂੰ ਭਾਉਂਦਾ ਉਹੀ ਕਰਨਾ ਮਹਾਰਾਜ ਨੇ। ਅਤੇ ਫਿਰ ਆਪਾਂ ਜਾਣਾ ਸੀਗਾ ਸ਼ਾਮ ਨੂੰ ਪ੍ਰੋਗਰਾਮ 'ਤੇ। ਮੈਂ ਮੈਡਮ ਨੂੰ ਘਰ ਛੱਡ ਕੇ ਅਤੇ ਆਪਾਂ ਬੰਗਿਆਂ ਪਹੁੰਚ ਗਏ। ਜਲੇਬੀਆਂ ਲਈਆਂ ਪੰਜਾਹਾਂ ਦੀਆਂ। ਮੈਂ ਕਿਹਾ ਭਾਈ ਜਲੇਬੀਆਂ ਪਾ ਤੂੰ ਇੱਦਾਂ ਹਟ ਕਰ ਜਰਾ। ਘੈਂਟ ਭਰਾ ਵਾ ਆਪਣਾ, ਗੁਰੂ ਤੇਗ ਬਹਾਦਰ ਗੇਟ ਦੇ ਸਾਹਮਣੇ ਇਹਨਾਂ ਦੀ ਰੇਹੜੀ ਲੱਗਦੀ ਆ। ਜਿਨ੍ਹਾਂ ਨੇ ਵੀ ਜਲੇਬੀਆਂ ਖਾਣ ਦਾ ਦਿਲ ਹੋਵੇ ਤਾਂ ਉਹ ਇੱਥੋਂ ਲੈ ਸਕਦਾ, ਨਰੇਸ਼ ਕੁਮਾਰ ਜਲੇਬੀਆਂ ਵਾਲਾ ਹੈ ਨਾ। ਅਤੇ ਆਪਣਾ ਪ੍ਰੋਗਰਾਮ ਸੀਗਾ ਸੁੰਨੜ ਖੁਰਦ। ਅਸੀਂ ਪਹੁੰਚ ਗਏ ਜੀ ਫਗਵਾੜੇ। ਫਗਵਾੜੇ ਤੋਂ ਸੁੰਨੜ ਖੁਰਦ ਹੈਗਾ ਜੀ ਦਸ ਪੰਦਰਾਂ ਕਿਲੋਮੀਟਰ ਦਾ ਰਸਤਾ ਹੈ ਨਾ। ਅਤੇ ਆਪਾਂ ਉੱਥੋਂ ਆਉਣਾ ਸੀਗਾ ਨਕੋਦਰ ਰੋਡ 'ਤੇ ਪੈ ਕੇ ਅਤੇ ਸਰਹਾਲੀ ਤੋਂ ਸੁੰਨੜ ਖੁਰਦ ਪਹੁੰਚ ਗਏ ਆਪਣੇ ਮਿੱਤਰ ਦੇ ਘਰੇ। ਮਿੱਤਰ ਨੇ ਵਧੀਆ ਰੋਟੀ ਪਾਣੀ ਖਿਲਾਇਆ ਐਨ, ਪਿਆਜ਼, ਟਮਾਟਰ, ਖੀਰੇ, ਚੌਲ, ਸ਼ਾਹੀ ਪਨੀਰ, ਬੈਂਗਣਾਂ ਦਾ ਭੜਥਾ ਅਤੇ ਬਹੁਤ ਸੇਵਾ ਕੀਤੀ ਮਿੱਤਰ ਨੇ। ਉੱਧਰ ਆਪਣੇ ਬਾਈ ਨੇ ਮੈਡਮ ਆ ਗਈ ਅਤੇ ਬਾਈ ਬਾਬਾ ਦਰਬਾਰ ਸਾਹਿਬ ਦੀ ਐਂਟਰੀ।
ਆਵਾਜ਼ ਹੈ, ਆਵਾਜ਼ ਹੈ, ਧੁਨ ਨਾਦ ਸੰਗ ਹੈ।
ਨਾਮ ਬਿਨਾ ਜੀਣ ਬੰਦੇ,
ਨਾਮ ਬਿਨਾ ਜੀਣ ਬੰਦੇ,
ਨਾਮ ਬਿਨਾ ਜੀਣ ਬੰਦੇ,
ਨਾਮ ਬਿਨਾ ਜੀਣ ਬੰਦੇ,
ਨਾਮ ਬਿਨਾ ਜੀਣ ਬੰਦੇ, ਜੀਣ ਤੇ ਕਲੰਕ ਹੈ।
ਨਾਮ ਬਿਨਾ ਜੀਣ ਬੰਦੇ, ਜੀਣ ਤੇ ਕਲੰਕ ਹੈ।
waheguru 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 waheguru. ਅਜ਼ ਯੂਨੀਵਰਸ ਬੇਅੰਤ ਦਾ
ਜਾਣਦੇ ਨੇ ਰਾਜ ਯੂਨੀਵਰਸ ਬੇਅੰਗ ਦਾ, ਜਾਣਦੇ ਨੇ ਰਾਜ ਯੂਨੀਵਰਸ ਬੇਅੰਗ ਦਾ।
ਮਿਲਿਆ ਤੋਂ ਹੋਣ, ਮਿਲਿਆ ਤੋਂ ਹੋਣ ਜਨਮ ਸੁਹੇਲੇ। ਸਾਧੂ ਦੁਨੀਆ 'ਚ ਆਉਂਦੇ ਨੇ ਦੀਵਾਨੇ ਬਣ ਕੇ, ਸਾਧੂ ਦੁਨੀਆ 'ਚ ਆਉਂਦੇ ਨੇ ਦੀਵਾਨੇ ਬਣ ਕੇ। ਹੁੰਦੇ ਹੀਰਿਆਂ ਤੋਂ ਮਹਿੰਗੇ, ਰਹਿੰਦੇ ਆਨੇ ਬਣ ਕੇ।
ਹੁੰਦੇ ਹੀਰਿਆਂ ਤੋਂ ਮਹਿੰਗੇ, ਰਹਿੰਦੇ ਆਨੇ ਬਣ ਕੇ।
ਸਾਧੂ ਦੁਨੀਆ 'ਚ ਆਉਂਦੇ ਨੇ ਦੀਵਾਨੇ ਬਣ ਕੇ, ਬੂਹੇ ਢੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਧੰਨ ਪਟਨੇ ਦੀ ਧਰਤੀ ਜਿੱਥੇ ਲਾਲ ਜਨਮਿਆ ਤੇਰਾ ਮਾਂ, ਕੌਮ ਤੋਂ ਪਿਤਾ ਨਿਸ਼ਾਵਰ ਕੀਤਾ, ਧੰਨ ਧੰਨ ਉਹਦਾ ਜੇਰਾ ਮਾਂ। ਨੀਹਾਂ ਦੇ ਵਿੱਚ ਲਾਲ ਚਿਣਾ ਕੇ, ਨਾਲ ਜ਼ੁਲਮ ਦੇ ਮੱਥਾ ਲਾ ਕੇ, ਦਰਦ ਮੰਗਾਂ ਦਾ ਦਰਦੀ ਹੋ ਕੇ ਪਲਕਾਂ ਦੇ ਬੂਹੇ ਢੋ ਸਕਦਾ। ਵੈਸੇ ਬਹੁਤ ਔਖਾ ਹੈ। ਚਮਕੌਰ ਦੀ ਗੜ੍ਹੀ 'ਚ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜਾਨ ਤੋਂ ਪਿਆਰੇ ਸਿੰਘ ਸ਼ਹੀਦ ਹੋ ਗਏ ਤੇ ਸਿੱਖਾਂ ਨੇ ਹੁਕਮ ਕੀਤਾ, ਮਹਾਰਾਜ ਤੁਹਾਨੂੰ ਗੜ੍ਹੀ ਛੱਡਣੀ ਪੈਣੀ ਆ। ਸਿੱਖਾਂ ਦਾ ਹੁਕਮ ਮੰਨ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਚਮਕੌਰ ਦੀ ਗੜ੍ਹੀ ਛੱਡ ਕੇ ਜਦੋਂ ਮਾਛੀਵਾੜੇ ਦੇ ਜੰਗਲਾਂ 'ਚ ਆ ਗਏ ਤੇ ਉੱਥੇ ਸਾਡਾ ਇਹ ਸੱਚ ਹੈ ਜਿਹਦੇ ਤੇ ਯਕੀਨ ਹੋਵੇ, ਜੇ ਕੋਈ ਸੁੱਖ ਨਾ ਸੁੱਖ ਲਈਏ ਨਾ ਪੂਰੀ ਨਾ ਹੋਵੇ, ਚਾਰ ਮਹੀਨੇ ਬਾਅਦ ਬਾਬਾ ਬਦਲ ਦਿੰਦੇ ਆਪਾਂ। ਪੁੱਤ ਸ਼ਹੀਦ ਹੋ ਗਏ, ਪੁੱਤ ਜਾਨ ਤੋਂ ਪਿਆਰੇ ਸਿੰਘ ਸ਼ਹੀਦ ਹੋ ਗਏ, ਜਿਹਦੇ ਥੱਲੇ ਨੀਲਾ ਘੋੜਾ ਸੀ, ਲੱਖਾਂ ਦੀ ਕਲਗੀ, ਤੇ ਪੈਰਾਂ 'ਚ ਜੋੜਾ ਮਖਮਲੀ ਪਾਉਣ ਵਾਲੇ ਅੱਜ ਕੰਡਿਆਂ ਨਾਲ ਪੈਰਾਂ 'ਚੋਂ ਵੀ ਕੰਡੇ ਵੱਜ ਵੱਜ ਕੇ ਖੂਨ ਸਿਮ ਰਿਹਾ ਤੇ ਪੁਸ਼ਾਕ ਕੰਡੇ ਵੱਜ ਵੱਜ ਕੇ ਫਟ ਚੁੱਕੀ ਹੈ। ਹੁਣ ਅੱਜ ਸੀਸ ਤੇ ਕਲਗੀ ਨਹੀਂ, ਤੇ ਫੇਰ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਾਲਕ ਨਾਲ ਆਪਣੀ ਵਿਥਿਆ ਆਪਣੀ ਕੀ ਕਹਿੰਦੇ ਉਸ ਸਮੇਂ, ਉਹ ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਉਹ ਸਾਡਾ ਹਾਲ ਮੁਰੀਦਾਂ ਦਾ ਕਹਿਣਾ, ਉਹ ਮਿੱਤਰ ਪਿਆਰੇ ਨੂੰ ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਤੁਧ ਬਿਨ ਰੋਗ।
ਲਓ ਜੀ, ਸਾਢੇ ਬਾਰਾਂ ਵਜੇ ਹੋਈ ਪ੍ਰੋਗਰਾਮ ਦੀ ਸਮਾਪਤੀ ਅਤੇ ਆਪਾਂ ਆ ਗਏ ਪਿੰਡ ਨੂੰ। ਪਿੰਡ ਨੂੰ ਆਉਂਦੇ ਆਉਂਦੇ ਆਪਣਾ ਮੋਟਰਸਾਈਕਲ ਸੀਗਾ ਬੰਗਿਆ ਕਿਸੇ ਦੇ ਘਰੇ ਖੜ੍ਹਾ, ਪਰ ਮੁੰਡੇ ਨੇ ਫੋਨ ਨਹੀਂ ਚੱਕਿਆ। ਮਸੀਂ ਕੁੰਡਾ ਖੁਲ੍ਹਾ ਕੇ ਘਰ ਪਹੁੰਚੇ ਦੋ ਵਜੇ ਅਤੇ ਆ ਕੇ ਫਿਰ raja sahib. ਸਤਿ ਸ਼੍ਰੀ ਅਕਾਲ।